ਸਵਾਗਤ ਹੈ ਤੁਹਾਡਾ ਸਾਡੇ YouTube channel ਇੱਕ ONKAR 'ਤੇ। ਪਿਛਲੇ ਐਪੀਸੋਡ ਦੇ ਵਿੱਚ ਆਪਾਂ ਬਾਬਾ ਆਲਾ ਸਿੰਘ ਜੀ ਬਾਰੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੁਆਰਾ ਕੀਤੀਆਂ ਪ੍ਰਾਪਤੀਆਂ ਦੇ ਬਾਰੇ ਗੱਲਬਾਤ ਕੀਤੀ ਸੀ। ਅੱਜ ਦੇ ਐਪੀਸੋਡ ਦੇ ਵਿੱਚ ਆਪਾਂ ਉਹਨਾਂ ਦੇ ਹੀ ਪੋਤੇ ਸਰਦਾਰ ਅਮਰ ਸਿੰਘ ਜੀ ਬਾਰੇ ਗੱਲ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਜਸਕਰਨ ਸਿੰਘ ਜੀ ਹਾਜ਼ਰ ਨੇ। ਜਸਕਰਨ ਸਿੰਘ ਜੀ, ਜੀ ਆਇਆਂ ਨੂੰ।
ਸ਼ੁਕਰੀਆ ਜੀ।
ਅੱਜ ਗੱਲ ਕਰਾਂਗੇ ਬਾਬਾ ਆਲਾ ਸਿੰਘ ਦਾ ਪੋਤਾ ਹੋਇਆ ਸਰਦਾਰ ਅਮਰ ਸਿੰਘ, ਜੋ ਕਿ ਪਟਿਆਲੇ ਦਾ ਅਗਲਾ ਰਾਜਾ ਹੋਇਆ।
ਹੂੰ ਤੁਹਾਡੇ
ਅੱਜ ਆਪਾਂ ਉਹਨਾਂ ਬਾਰੇ ਹੀ ਗੱਲ ਕਰਦੇ ਹਾਂ।
ਜਿਵੇਂ ਆਪਾਂ ਪਿਛਲੇ ਐਪੀਸੋਡ 'ਚ ਗੱਲ ਕੀਤੀ ਸੀਗੀ ਬਾਬਾ ਆਲਾ ਸਿੰਘ ਜੀ ਬਾਰੇ, ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਵੀ ਉਹ ਕਿੰਨੇ ਸਾਹਸੀ ਸੀ, ਬਹਾਦਰ ਸੀ।
ਹੂੰ ਹੂੰ
ਅਤੇ ਫਿਰ ਫਿਰ ਵੀ ਕਿਤੇ ਨਾ ਕਿਤੇ ਸਿੱਖ ਧਰਮ ਦੀ, ਅਗਰ ਸਿੱਖ ਪੰਥ ਦੀ ਦ੍ਰਿਸ਼ਟੀ ਤੋਂ ਦੇਖਿਆ ਜਾਵੇ ਤਾਂ ਬਾਬਾ ਆਲਾ ਸਿੰਘ ਦਾ ਕਿਰਦਾਰ ਸਿੱਖ ਧਰਮ ਦੇ ਵਿੱਚ ਬਹੁਤਾ ਮਕਬੂਲ ਨਹੀਂ ਹੋਇਆ ਹੈਗਾ। ਉਹਦੀਆਂ ਕੀ ਵਜ੍ਹਾਵਾਂ ਰਹੀਆਂ ਨੇ, ਉਹ ਆਪਾਂ ਪਿਛਲੇ ਐਪੀਸੋਡ 'ਚ ਗੱਲ ਕਰ ਚੁੱਕੇ ਹਾਂ ਜੀ। ਅੱਜ ਆਪਾਂ ਗੱਲ ਕਰਾਂਗੇ ਬਾਬਾ ਆਲਾ ਸਿੰਘ ਜੀ ਦੇ ਪੋਤਾ ਸਰਦਾਰ ਅਮਰ ਸਿੰਘ ਬਾਰੇ। ਬਾਬਾ ਆਲਾ ਸਿੰਘ ਜੀ ਦਾ ਹੋਇਆ ਸਰਦੂਲ ਸਿੰਘ।
ਹੂੰ
ਸਰਦੂਲ ਸਿੰਘ ਦੇ ਗਾਹਾਂ ਦੋ ਪੁੱਤਰ ਹੋਏ ਸੀ, ਇੱਕ ਅਮਰ ਸਿੰਘ, ਇੱਕ ਹਿੰਮਤ ਸਿੰਘ।
ਹੂੰ ਹੂੰ
ਹਿੰਮਤ ਸਿੰਘ ਵੱਡਾ ਸੀ ਅਤੇ ਅਮਰ ਸਿੰਘ ਛੋਟਾ ਸੀ, ਪਰ ਦੋਨੋਂ ਆਪਸ 'ਚ ਅਮਰ ਸਿੰਘ ਅਤੇ ਹਿੰਮਤ ਸਿੰਘ ਸਤੇਲੇ ਭਰਾ ਸੀ।
ਹੂੰ ਹੂੰ
ਮਤਲਬ ਜਿਹੜਾ ਹਿੰਮਤ ਸਿੰਘ ਸੀ ਉਹ ਅਮਰ ਸਿੰਘ ਤੋਂ ਅਮਰ ਸਿੰਘ ਤੋਂ ਬੇਸ਼ੱਕ ਵੱਡਾ ਸੀਗਾ, ਪਰ ਅਮਰ ਸਿੰਘ ਦੀ ਮਾਂ ਸੀ ਜੋ, ਉਸ ਨਾਲ ਸਰਦੂਲ ਸਿੰਘ ਦਾ ਵਿਆਹ ਹੋਇਆ ਹੋਇਆ ਸੀ।
ਹੂੰ
ਪਰ ਹਿੰਮਤ ਸਿੰਘ ਦੀ ਮਾਂ ਨਾਲ ਸਰਦੂਲ ਸਿੰਘ ਦਾ ਵਿਆਹ ਨਹੀਂ ਹੋਇਆ ਹੋਇਆ ਸੀ, ਪਰ ਉੱਦਾਂ ਉਹਨੇ ਉਹਨੂੰ ਮਹਾਰਾਣੀ ਬਣਾਇਆ ਹੋਇਆ ਸੀ।
ਠੀਕ।
ਜਿਸ ਦੇ ਕਾਰਨ ਕਰਕੇ ਜਦੋਂ ਸਰਦੂਲ ਸਿੰਘ ਦੀ ਮੌਤ ਹੋਈ ਤਾਂ ਉਸ ਤੋਂ ਬਾਅਦ ਸਤਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਅਠਾਰਾਂ ਸਾਲ ਦੀ ਉਮਰ ਵਿੱਚ ਅਮਰ ਸਿੰਘ ਨੂੰ ਪਟਿਆਲੇ ਦਾ ਰਾਜਾ ਬਣਾ ਤਾ।
ਹੂੰ
ਉਹ ਬਣਾਇਆ ਸੀਗਾ ਉਹਨਾਂ ਦੀ ਦਾਦੀ ਰਾਣੀ ਫਤਿਹ ਕੌਰ ਨੇ, ਯਾਨੀ ਕਿ ਬਾਬਾ ਆਲਾ ਸਿੰਘ ਦੀ ਘਰਵਾਲੀ ਨੇ।
ਠੀਕ ਹੈ। ਘਰ ਵਾਲੇ।
ਤਾਂ ਉਹਨੇ ਹੁਣ ਅਮਰ ਸਿੰਘ ਨੂੰ ਇਸ ਕਰਕੇ ਬਣਾਇਆ ਕਿਉਂਕਿ ਉਹ ਉਹਨੂੰ ਸਕਾ ਪੁੱਤਰ ਮੰਨਦੇ ਸੀਗੇ ਕਿ ਉਹਦੀ ਮਾਂ ਨਾਲ ਸਰਦੂਲ ਸਿੰਘ ਦਾ ਵਿਆਹ ਹੋਇਆ ਹੋਇਆ ਸੀ।
ਹੂੰ
ਅਤੇ ਹਿੰਮਤ ਸਿੰਘ ਵੱਡਾ ਸੀਗਾ, ਪਰ ਉਹਦੀ ਮਾਂ ਨਾਲ ਸਰਦੂਲ ਸਿੰਘ ਦਾ ਵਿਆਹ ਨਹੀਂ ਹੋਇਆ ਹੋਇਆ ਸੀਗਾ।
ਹੂੰ
ਤਾਂ ਉੱਥੋਂ ਹਿੰਮਤ ਸਿੰਘ ਖਾਰ ਖਾ ਗਿਆ ਇਸ ਗੱਲ ਤੋਂ ਵੀ ਹਿੰਮਤ ਸਿੰਘ ਸੋਚਦਾ ਕਿ ਮੈਂ ਵੱਡਾ ਸੀ ਅਤੇ ਇਸ ਕਰਕੇ ਗੱਦੀ ਦਾ ਦਾਅਵੇਦਾਰ ਮੈਂ ਸੀ।
ਹੂੰ ਹੂੰ
ਪਰ ਬਣਾ ਅਮਰ ਸਿੰਘ ਨੂੰ ਦਿੱਤਾ, ਅਮਰ ਸਿੰਘ ਛੋਟਾ ਸੀ।
ਹੂੰ ਹੂੰ
ਹੁਣ ਇੱਥੋਂ ਖਾਰ ਖਾ ਕੇ ਉਹ ਗੁੱਸੇ ਹੋ ਗਿਆ ਇਹ ਚੀਜ਼ ਤੋਂ।
ਹੂੰ
ਅਤੇ ਇਸੇ ਦੌਰਾਨ ਉਹਨਾਂ ਦੀ ਦੋਨਾਂ ਭਾਈਆਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਅਤੇ ਦੋਨੋਂ ਜੰਗ ਦੇ ਮੈਦਾਨ 'ਚ ਆ ਗਏ ਟੱਕਰ ਕੇ।
ਠੀਕ।
ਤਾਂ ਹੁਣ ਅਮਰ ਸਿੰਘ ਦੇ ਨਾਲ ਨਾਭੇ ਵਾਲਾ ਰਾਜਾ ਆ ਗਿਆ, ਜੀਂਦ ਵਾਲਾ ਆ ਗਿਆ, ਕੈਥਲ ਵਾਲੇ ਆ ਗਏ ਅਤੇ ਮਲੇਰਕੋਟਲੇ ਵਾਲੇ ਇਹਦੇ ਨਾਲ ਰਲ ਗਏ ਉਹ।
ਹੂੰ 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 ਹੂੰ
ਤਾਂ ਇੱਥੋਂ ਫਿਰ ਹਿੰਮਤ ਸਿੰਘ ਘਬਰਾ ਗਿਆ। ਫਿਰ ਇੱਥੇ ਹੁਣ ਜਿਹੜੀ ਉਹਨਾਂ ਦੀ ਦਾਦੀ ਸੀ ਫਤਿਹ ਕੌਰ, ਉਹਨੇ ਫਿਰ ਸਮਝਦਾਰੀ ਦਿਖਾਈ ਅਤੇ ਉਹਨੇ ਦੋਨਾਂ ਆਪਣੇ ਪੋਤਿਆਂ 'ਚ ਸੁਲ੍ਹਾ ਕਰਵਾਤੀ ਅਤੇ ਹਿੰਮਤ ਸਿੰਘ ਨੂੰ ਭਵਾਨੀਗੜ੍ਹ ਦਾ ਕਿਲ੍ਹਾ ਅਤੇ ਉਹਦੇ ਆਲੇ ਦੁਆਲੇ ਦੀ ਜਾਗੀਰ ਦੇ ਦਿੱਤੀ।
ਹੂੰ ਹੂੰ
ਮਤਲਬ ਉਹਦੇ ਆਲੇ ਦੁਆਲੇ ਦੇ ਜਿਹੜੇ ਪਿੰਡ ਸੀ ਉਹ ਹਿੰਮਤ ਸਿੰਘ ਨੂੰ ਦੇ ਦਿੱਤੇ।
ਹਿੰਮਤ ਸਿੰਘ ਨੂੰ ਦੇ।
ਹੁਣ ਹਿੰਮਤ ਸਿੰਘ ਭਵਾਨੀਗੜ੍ਹ ਦੇ ਕਿਲ੍ਹੇ 'ਚ ਰਹਿਣ ਲੱਗ ਪਿਆ ਅਤੇ ਉੱਥੇ ਉਹ ਉੱਥੇ ਦਾ ਉਹ ਚੌਧਰੀ ਹੋ ਗਿਆ।
ਹੂੰ
ਅਤੇ ਇੱਧਰੋਂ ਅਮਰ ਸਿੰਘ ਪਟਿਆਲੇ ਦੀ ਗੱਦੀ 'ਤੇ ਬੈਠ ਗਿਆ ਅਤੇ ਪਟਿਆਲੇ ਦਾ ਰਾਜਾ ਬਣ ਗਿਆ। ਹੁਣ ਉਹਨੇ ਫਿਰ ਪਟਿਆਲੇ ਤੋਂ ਬਾਅਦ ਆਪਣਾ ਅੱਗੇ ਰਾਜ ਵਿਸਥਾਰ ਹੋਰ ਸ਼ੁਰੂ ਕਰਤਾ ਅੱਗੇ ਉਹਨੇ, ਮਤਲਬ ਆਪਣੇ ਕਬਜ਼ੇ ਲੈਣੇ ਸ਼ੁਰੂ ਕਰਤੇ ਅੱਗੇ ਹੋਰ ਹੋਰ।
ਹੂੰ ਅਮਰ ਸਿੰਘ ਨੇ। ਹੂੰ
ਉਸ ਤੋਂ ਬਾਅਦ ਉਹਨਾਂ ਦਿਨਾਂ ਦੇ ਵਿੱਚ ਸਤਾਰਾਂ ਸੌ ਸਤਾਹਠ ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਫੇਰ ਹਿੰਦ ਵੱਲ ਆ ਗਿਆ ਹਮਲਾ ਕਰਨ, ਅਤੇ ਇਸ ਵਾਰ ਉਹ ਸਰਹੰਦ ਆਇਆ, ਸਰਹੰਦ ਰੁਕਿਆ, ਉੱਥੇ ਠਹਿਰਿਆ।
ਹੂੰ
ਅਤੇ ਇੱਧਰੋਂ ਅਮਰ ਸਿੰਘ ਪਹੁੰਚ ਗਿਆ ਸਰਹੰਦ ਉਹਨਾਂ ਕੋਲੇ ਅਤੇ ਉਹਨਾਂ ਨੂੰ ਜਾ ਕੇ ਉੱਥੇ ਮਤਲਬ ਲੜਨ ਨਹੀਂ ਪਹੁੰਚਿਆ ਸੀਗਾ, ਉੱਦਾਂ ਮਿਲਣ ਲਈ ਪਹੁੰਚਿਆ ਸੀਗਾ।
ਹੂੰ ਹੂੰ
ਅਤੇ ਉੱਥੇ ਪਹੁੰਚਿਆ ਅਤੇ ਉਹਨਾਂ ਨੂੰ ਤਿੰਨ ਲੱਖ ਰੁਪਈਆ ਨਜ਼ਰਾਨਾ ਦਿੱਤਾ, ਖਰਾਜ ਵਾ ਖਰਾਜ ਦਿੱਤਾ, ਤਿੰਨ ਲੱਖ ਰੁਪਈਆ ਨਜ਼ਰਾਨਾ ਖਰਾਜ ਵਜੋਂ ਦਿੱਤਾ ਅਹਿਮਦ ਸ਼ਾਹ ਅਬਦਾਲੀ ਨੂੰ। ਅਤੇ ਅਹਿਮਦ ਸ਼ਾਹ ਅਬਦਾਲੀ ਬੜਾ ਖੁਸ਼ ਹੋਇਆ, ਉਹਨੂੰ ਜੱਫੀ ਪਾਈ ਉਵੇਂ।
ਹੂੰ
ਮਤਲਬ ਉਹੀ ਗੱਲ ਆ ਗਈ ਜਿਵੇਂ ਬਾਬਾ ਆਲਾ ਸਿੰਘ ਗਿਆ ਸੀਗਾ ਪੈਸੇ ਲੈ ਕੇ ਅਤੇ ਉਹਨਾਂ ਨੂੰ ਉਹਨੇ ਖਿਤਾਬ ਦਿੱਤਾ ਸੀਗਾ ਮਹਾਰਾਜੇ ਦਾ, ਉਵੇਂ ਫਿਰ ਉਹਦਾ ਪੋਤਾ ਵੀ ਗਿਆ ਅਮਰ ਸਿੰਘ ਸਰਹੰਦ।
ਹੂੰ ਹੂੰ
ਅਤੇ ਉੱਥੋਂ ਫਿਰ ਉਹਨੇ ਖੁਸ਼ ਹੋ ਕੇ ਅਹਿਮਦ ਸ਼ਾਹ ਅਬਦਾਲੀ ਨੇ ਉਹਨੂੰ ਰਾਜਾ ਏ ਰਾਜਗਾਨ ਬਹਾਦਰ ਦੀ ਉਪਾਧੀ ਦਿੱਤੀ, ਮਤਲਬ ਰਾਜਗਾਨ ਬਹਾਦਰ ਦੇ ਖਿਤਾਬ ਨਾਲ ਨਵਾਜ਼ਤਾ ਅਮਰ ਸਿੰਘ ਨੂੰ।
ਹੂੰ ਹੂੰ
ਉਹਨਾਂ ਦਿਨਾਂ ਦੇ ਵਿੱਚ ਨਾ, ਚਲੋ ਉਹ ਤਾਂ ਆ ਗਿਆ ਘਰੇ, ਆ ਗਿਆ ਆਪਦੇ ਪਟਿਆਲਾ ਰਾਜ 'ਚ ਆ ਗਿਆ। ਅਤੇ ਉਹਨਾਂ ਦਿਨਾਂ ਦੇ ਵਿੱਚ ਨਾ ਪਟਿਆਲਾ ਕਿਲ੍ਹੇ ਦੇ ਤਬੇਲੇ 'ਚੋਂ ਜਿੱਥੇ ਘੋੜੇ ਰੱਖੇ ਹੋਏ ਸੀਗੇ ਅਮਰ ਸਿੰਘ ਦੇ, ਉੱਥੋਂ ਦੋ ਘੋੜੇ ਚੋਰੀ ਹੋ ਗਏ।
ਹੂੰ ਅੱਛਾ।
ਅਤੇ ਉਹ ਘੋੜੇ ਜਿਹਨੇ ਚੋਰੀ ਕੀਤੇ ਸੀ ਉਹ ਕਿਸੇ ਨੇ ਉਹਨੇ ਕੋਟਕਪੂਰੇ ਦਾ ਰਾਜਾ ਸੀ ਜਿਹੜਾ ਜੋਧ ਸਿੰਘ, ਉਹਨੂੰ ਦਿੱਤੇ। ਅਮਰ ਸਿੰਘ ਨੂੰ ਪਤਾ ਲੱਗ ਗਿਆ ਅਤੇ ਉਹ ਗੁੱਸੇ ਹੋ ਗਿਆ ਵੀ ਮੇਰੇ ਤਬੇਲੇ 'ਚੋਂ ਘੋੜੇ ਚੋਰੀ ਹੋ ਗਏ।
ਹੂੰ
ਉਹਨੇ ਹਮਲਾ ਕਰਤਾ ਕੋਟਕਪੂਰੇ 'ਤੇ ਅਤੇ ਜੋਧ ਸਿੰਘ ਅਤੇ ਉਹਦਾ ਪੁੱਤਰ ਜੀਤ ਸਿੰਘ ਦੋਨੇ ਮਾਰੇ ਗਏ ਜੰਗ 'ਚ ਅਤੇ ਅਮਰ ਸਿੰਘ ਦਾ ਕੋਟਕਪੂਰੇ 'ਤੇ ਕਬਜ਼ਾ ਹੋ ਗਿਆ।
ਹੂੰ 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 ਕਬਜ਼ਾ।
ਉਹਦੇ ਨਾਲ ਹੀ ਉਹਨੇ ਮਲੇਰਕੋਟਲੇ ਦਾ ਜਿਹੜਾ ਜਮਾਲ ਖਾਂ ਸੀਗਾ ਉਹਨੂੰ ਮਾਰਤਾ, ਮਲੇਰਕੋਟਲੇ 'ਤੇ ਵੀ ਕਬਜ਼ਾ ਕਰ ਲਿਆ।
ਹੂੰ
ਪਰ ਮਲੇਰਕੋਟਲੇ ਦੇ ਕਬਜ਼ੇ ਹੋਣ ਤੋਂ ਬਾਅਦ ਮਲੇਰਕੋਟਲੇ ਦਾ ਜਿਹੜਾ ਜਮਾਲ ਖਾਨ ਦਾ ਪੁੱਤਰ ਸੀ ਜਿਹੜਾ ਅਤੌਲ ਖਾਨ, ਉਹ ਇਹਦੀ ਸ਼ਰਨ 'ਚ ਆ ਗਿਆ ਅਮਰ ਸਿੰਘ ਦੀ ਸ਼ਰਨ 'ਚ, ਅਤੇ ਤਾਂ ਕਰਕੇ ਉਹਨੇ ਫਿਰ ਉਹਨੂੰ ਮਲੇਰਕੋਟਲੇ 'ਚ ਰਹਿਣ ਦਿੱਤਾ, ਪਰ ਉਹ ਕਾਬਜ਼ ਉਹ ਹੋ ਗਿਆ ਸੀ ਮਲੇਰਕੋਟਲੇ 'ਤੇ।
ਹੂੰ ਅਮਰ ਸਿੰਘ ਦੇ। ਹੂੰ ਹੂੰ
ਅਤੇ ਉਹਦੇ ਨਾਲ ਹੀ ਉਹਨੇ ਬਠਿੰਡੇ ਦਾ ਸੁਖਚੈਨ ਸਿੰਘ ਸੀ ਜਿਹੜਾ ਰਾਜਾ, ਉਹਨੂੰ ਮਾਰਤਾ ਅਤੇ ਬਠਿੰਡੇ 'ਤੇ ਵੀ ਕਬਜ਼ਾ ਕਰ ਲਿਆ ਅਮਰ ਸਿੰਘ ਨੇ।
ਅਮਰ ਸਿੰਘ ਨੇ।
ਅਮਰ ਸਿੰਘ ਨੇ ਬਠਿੰਡੇ 'ਤੇ ਕਬਜ਼ਾ ਕਰ ਲਿਆ। ਹੁਣ ਬਠਿੰਡੇ ਤੱਕ ਰਾਜ ਹੋ ਗਿਆ ਉਹਦਾ। ਬਠਿੰਡੇ ਤੋਂ ਬਾਅਦ ਹੁਣ ਭੱਟੀਆਂ ਨਾਲ ਉਹਨਾਂ ਦੀ ਸ਼ੁਰੂ ਤੋਂ ਹੀ ਲੱਗਦੀ ਆਈ ਤੀ, ਉਹਨਾਂ ਦੇ ਮਤਲਬ ਪੁਸ਼ਤੈਨੀ ਦੁਸ਼ਮਣ ਸੀਗੇ ਜਿਹੜੇ ਭੱਟੀ ਤੇ, ਉਹ ਭੱਟੀਆਂ ਵੱਲ ਨੂੰ ਹੋ ਗਿਆ ਫਿਰ।
ਹੂੰ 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 ਭੱਟੀ। ਅਮਰ ਸਿੰਘ।
ਅਮਰ ਸਿੰਘ ਭੱਟੀਆਂ ਨੂੰ ਜਿੱਤਦਾ ਜਾਈ ਗਿਆ, ਉਹਨਾਂ ਦੇ ਜਿਹੜੇ ਜਗ੍ਹਾਵਾਂ ਤੀਆਂ ਉਹਨਾਂ ਦੇ ਜਿਹੜੇ ਇਲਾਕੇ 'ਤੇ ਉਹਨਾਂ ਨੂੰ ਜਿੱਤਦਾ ਜਾਈ ਗਿਆ।
ਹੂੰ ਹੂੰ
ਹੁਣ ਅਮਰ ਸਿੰਘ ਬਠਿੰਡੇ ਏਰੀਏ 'ਚ, ਉੱਧਰਲੇ ਏਰੀਏ 'ਚ ਭੱਟੀਆਂ ਨੂੰ ਜਿੱਤਣ ਦੇ ਵਿੱਚ ਮਸ਼ਰੂਫ ਹੋ ਗਿਆ ਅਤੇ ਇੱਧਰੋਂ ਹਿੰਮਤ ਸਿੰਘ ਨੇ ਪਟਿਆਲੇ 'ਤੇ ਕਬਜ਼ਾ ਕਰਕੇ ਪਟਿਆਲੇ ਦੀ ਗੱਦੀ 'ਤੇ ਬੈਠ ਕੇ ਆਪਦੇ ਆਪ ਨੂੰ ਮਹਾਰਾਜਾ ਘੋਸ਼ਿਤ ਕਰਤਾ।
ਹਿੰਮਤ ਸਿੰਘ ਨੇ।
ਹਿੰਮਤ ਸਿੰਘ ਨੇ, ਉਹਦੇ ਛੋਟੇ ਵੱਡੇ ਭਰਾ ਨੇ, ਜਿਹੜਾ ਸਤੇਲਾ ਸੀ, ਹਾਂ, ਜਿਹੜਾ ਭਵਾਨੀਗੜ੍ਹ ਦੇ ਕਿਲ੍ਹੇ 'ਚ ਰਹਿੰਦਾ ਸੀ, ਪਟਿਆਲੇ ਦਾ ਰਾਜਾ ਉਹ ਬਣ ਗਿਆ।
ਹੂੰ ਸਤੇਲਾ ਭਰਾ। ਹੂੰ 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 ਹੂੰ
ਅਤੇ ਹੁਣ ਅਮਰ ਸਿੰਘ ਨੂੰ ਪਤਾ ਲੱਗ ਗਿਆ, ਅਮਰ ਸਿੰਘ ਫਿਰ ਹੁਣ ਪਟਿਆਲੇ ਤਾਂ ਆ ਨਹੀਂ ਸਕਦਾ ਸੀ ਸਿੱਧਾ, ਕਿਉਂਕਿ ਉਹਨੂੰ ਪਤਾ ਸੀਗਾ ਵੀ ਫਿਰ ਲੜਾਈ ਹੋਊ ਅਤੇ ਉਹ ਮੈਨੂੰ ਮਾਰ ਦੂ।
ਹੂੰ ਹੂੰ ਹੂੰ
ਅਤੇ ਉਹ ਆ ਕੇ ਆਪਦਾ ਸਮਾਣੇ ਰਹਿਣ ਲੱਗ ਗਿਆ।
ਅਮਰ ਸਿੰਘ।
ਅਮਰ ਸਿੰਘ ਸਮਾਣੇ ਦੇ ਕਿਲ੍ਹੇ 'ਚ ਆ ਕੇ ਰਹਿਣ ਲੱਗ ਗਿਆ। ਅਤੇ ਫਿਰ ਇਹਦੇ ਨਾਲ ਅਮਰ ਸਿੰਘ ਨੇ ਵਿਉਂਤ ਬਣਾਈ ਇਹਦੇ ਨਾਲ ਲੜਨ ਦੀ, ਹਿੰਮਤ ਸਿੰਘ ਨਾਲ ਲੜਨ ਦੀ। ਹੁਣ ਆਪਣਾ ਰਾਜ ਤਾਂ ਉਹਨੇ ਵਾਪਸ ਲੈਣੀ ਸੀ ਉਦੋਂ।
ਹੂੰ
ਫਿਰ ਇਹਦੇ ਨਾਲ ਨਾਭੇ ਵਾਲਾ ਰਾਜਾ ਹਮੀਰ ਸਿੰਘ, ਕੈਥਲ ਦਾ ਰਾਜਾ ਅਤੇ ਜੀਂਦ ਦਾ ਰਾਜਾ ਗਜਪਤ ਸਿੰਘ, ਤਾਰਾ ਸਿੰਘ ਘੇਬਾ, ਇਹ ਮਲੇਰਕੋਟਲੇ ਵਾਲਾ ਤਾਂ ਹੈਗੀ ਤੀ ਚੱਲ ਅਤੌਲ ਖਾਨ ਇਹਦੇ ਨਾਲ, ਅਤੇ ਇਹਦੇ ਨਾਲ ਹੋ ਗਏ ਫਿਰ ਲੜਾਈ 'ਚ ਅਮਰ ਸਿੰਘ ਦੇ ਨਾਲ।
ਹੂੰ ਹੂੰ ਅਮਰ ਸਿੰਘ ਦੇ ਨਾਲ।
ਹਿੰਮਤ ਸਿੰਘ ਇੱਥੋਂ ਡਰ ਗਿਆ। ਫਿਰ ਹਿੰਮਤ ਸਿੰਘ ਨੇ ਚੱਲ ਇਹਨਾਂ ਦੇ ਸਾਹਮਣੇ ਉੱਥੇ ਮਾਫੀ ਮੰਗੀ ਅਤੇ ਉਹਦਾ ਪਟਿਆਲਾ ਰਾਜ ਸੀ ਜਿਹੜਾ ਉਹਨੂੰ ਵਾਪਸ ਕਰਤਾ ਅਮਰ ਸਿੰਘ ਨੂੰ।
ਹੂੰ ਹੂੰ
ਅਮਰ ਸਿੰਘ ਇੱਥੇ ਵੀ ਦਿਆਲੂ ਰਿਹਾ, ਉਹਨੇ ਉਹਨੂੰ ਪਟਿਆਲਾ ਦੇ ਇਹਦੇ ਭਵਾਨੀਗੜ੍ਹ ਦੀ ਜਗੀਰ ਦੇ ਨਾਲ ਹੋਰ ਵੀ ਕਈ ਜਗੀਰਾਂ ਨਾਲ ਦੇ ਦਿੱਤੀਆਂ ਹਿੰਮਤ ਸਿੰਘ ਨੂੰ।
ਹੂੰ
ਚੱਲ ਹਿੰਮਤ ਸਿੰਘ ਫਿਰ ਉੱਥੇ ਆ ਗਿਆ ਅਤੇ ਪਟਿਆਲਾ ਰਿਆਸਤ ਦਾ ਰਾਜਾ ਦੁਬਾਰਾ ਫਿਰ ਅਮਰ ਸਿੰਘ ਬਣ ਗਿਆ। ਫਿਰ ਉਹਨੇ ਆਪਣਾ ਰਾਜ ਹੋਰ ਅੱਗੇ ਵਿਸਤਾਰ ਸ਼ੁਰੂ ਕਰਨ ਕਰਤਾ ਸ਼ੁਰੂ ਕਰਨਾ।
ਹੂੰ
ਅਤੇ ਉਹਨਾਂ ਦਿਨਾਂ ਦੇ ਵਿੱਚ ਫਿਰ ਹਿੰਮਤ ਸਿੰਘ ਦੀ ਮੌਤ ਹੋ ਗਈ। ਹਿੰਮਤ ਸਿੰਘ ਦੀ ਮੌਤ ਤੋਂ ਬਾਅਦ ਅਮਰ ਸਿੰਘ ਨੇ ਉਸ ਦੀ ਘਰਵਾਲੀ ਨਾਲ ਪੁਨਰ ਵਿਆਹ ਕਰ ਲਿਆ, ਜਿਹਦੇ ਕਾਰਨ ਹਿੰਮਤ ਸਿੰਘ ਦੀ ਸਾਰੀ ਜਾਗੀਰ ਦੀ ਜਿਹੜੀ ਅਮਰ ਸਿੰਘ ਦੇ ਹਿੱਸੇ 'ਚ ਆ ਗਈ।
ਮੌਤ ਤੋਂ ਬਾਅਦ ਹੂੰ
ਅਮਰ ਸਿੰਘ ਨੇ ਉਹਨਾਂ 'ਤੇ ਦੁਬਾਰਾ ਫਿਰ ਕਬਜ਼ਾ ਕਰ ਲਿਆ।
ਕਬਜ਼ਾ ਕਰ ਲਿਆ।
ਭਵਾਨੀਗੜ੍ਹ 'ਤੇ ਕਬਜ਼ਾ ਕਰਨ ਤੋਂ ਬਾਅਦ ਫਿਰ ਇਹਨੇ ਅਮਰ ਸਿੰਘ ਨੇ ਸੈਫਾਬਾਦ ਨੂੰ ਆਪਦੇ ਕਬਜ਼ੇ 'ਚ ਲੈ ਲਿਆ। ਚਲੋ ਭਵਾਨੀਗੜ੍ਹ 'ਤੇ ਕਬਜ਼ਾ ਹੋ ਗਿਆ ਜਦੋਂ ਹਿੰਮਤ ਸਿੰਘ ਦੀ ਮੌਤ ਤੋਂ ਬਾਅਦ ਅਮਰ ਸਿੰਘ ਦਾ, ਉਸ ਤੋਂ ਬਾਅਦ ਉਹਨੇ ਸੈਫਾਬਾਦ 'ਤੇ ਹਮਲਾ ਕਰਤਾ, ਜਿਹੜਾ ਸੈਫਾਬਾਦ ਪਟਿਆਲਾ ਦੇ ਉੱਤਰ ਪੂਰਬ ਵਿੱਚ ਸਥਿਤ ਆ ਸੈਫਾਬਾਦ।
ਹੂੰ ਹੂੰ ਸੈਫਾਬਾਦ ਦਾ ਵੀ ਇੱਕ ਇਤਿਹਾਸ ਆ, ਉਹਦੇ ਬਾਰੇ ਵੀ ਦੱਸੋ ਥੋੜ੍ਹਾ ਬਹੁਤਾ।
ਹਾਂ, ਸੈਫਾਬਾਦ ਦਾ ਇਤਿਹਾਸ ਇਹ ਹੈ ਕਿ ਇੱਥੇ ਸੈਫ ਖਾਨ ਦਾ ਰਾਜ ਹੁੰਦਾ ਸੀਗਾ, ਜਿਹਦੇ ਕਰਕੇ ਉਹਨੇ ਸੈਫਾਬਾਦ ਦਾ ਕਿਲ੍ਹਾ ਵਸਾਇਆ ਸੀ।
ਹੂੰ ਹੂੰ ਹੂੰ
ਪਰ ਬਾਅਦ ਦੇ ਵਿੱਚੋਂ ਅਮਰ ਸਿੰਘ ਤਾਂ ਅੱਗੇ ਗਾਹਾਂ ਪੋਤਾ ਪੜਪੋਤਾ ਹੋਇਆ ਗਾ ਮਹਾਰਾਜਾ ਕਰਮ ਸਿੰਘ।
ਕਰਮ।
ਸੁਣਿਆ ਹੋਣਾ ਆਪਣੇ ਉੱਤੇ ਪਟਿਆਲੇ ਦੇ ਮਹਿਲ ਦੇ ਵਿੱਚ ਉਹਨਾਂ ਦੀ ਫੋਟੋ ਵੀ ਲੱਗੀ ਹੋਈ ਹੈਗੀ, ਮਹਾਰਾਜਾ ਕਰਮ ਸਿੰਘ।
ਹੂੰ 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 ਹੂੰ
ਤਾਂ ਮਹਾਰਾਜਾ ਕਰਮ ਸਿੰਘ ਨੇ ਸੈਫਾਬਾਦ ਦਾ ਨਾਂ ਬਹਾਦਰਗੜ੍ਹ ਰੱਖਤਾ।
ਯਾਨੀ ਕਿ ਬਹਾਦਰਗੜ੍ਹ ਹੀ ਸੈਫਾਬਾਦ ਆ।
ਹਾਂ, ਜਿਹੜਾ ਅੱਜ ਪਟਿਆਲਾ ਦੇ ਉੱਤਰ ਪੂਰਬ ਦੇ ਵਿੱਚ ਹੈਗਾ, ਰਾਜਪੁਰੇ ਨੂੰ ਜਾਂਦੇ ਹਾਂ ਜਦੋਂ, ਉੱਥੇ ਬਹਾਦਰਗੜ੍ਹ, ਉਹ ਪਹਿਲਾਂ ਸੈਫਾਬਾਦ ਸੀ ਅਤੇ ਉਹਦਾ ਨਾਮ ਬਹਾਦਰਗੜ੍ਹ ਮਹਾਰਾਜਾ ਕਰਮ ਸਿੰਘ ਨੇ ਰੱਖਿਆ ਸੀ।
ਹੂੰ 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 ਸੈਫਾਬਾਦ।
ਉਹ ਕਿਉਂ ਰੱਖਿਆ ਸੀਗਾ? ਉਹ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ 'ਤੇ ਰੱਖਿਆ ਸੀਗਾ, ਉਹਨਾਂ ਨੂੰ ਸਮਰਪਿਤ ਕਰਕੇ।
ਠੀਕ।
ਉਹ ਬਹਾਦਰਗੜ੍ਹ ਦਾ ਕਿਲ੍ਹਾ ਵੀ ਗੁਰੂ ਤੇਗ ਬਹਾਦਰ ਜੀ ਦੇ ਨਾਮ 'ਤੇ।
ਗੁਰੂ ਤੇਗ ਬਹਾਦਰ ਜੀ ਦੇ।
ਹਾਂ, ਯਾਨੀ ਕਿ ਬਹਾਦਰਗੜ੍ਹ ਨਾਮ ਸੀ ਜਿਹੜਾ ਹੁਣ ਬਹਾਦਰਗੜ੍ਹ ਦਾ ਨਾਮ ਆ, ਉਹ ਪਹਿਲਾਂ ਸੈਫਾਬਾਦ ਸੀ।
ਹੂੰ।
ਮਹਾਰਾਜਾ ਕਰਮ ਸਿੰਘ ਨੇ ਉਹਦਾ ਨਾਮ ਬਦਲ ਕੇ ਬਹਾਦਰਗੜ੍ਹ ਰੱਖਿਆ।
ਠੀਕ ਹੈ।
ਅਮਰ ਸਿੰਘ ਨੇ ਸੈਫਾਬਾਦ 'ਤੇ ਕਬਜ਼ਾ ਕਰ ਲਿਆ ਅਤੇ ਜਮ ਉਹਦਾ ਜਿਹੜਾ ਉੱਥੇ ਸੀਗਾ ਸੈਫ ਖਾਨ, ਉਹ ਮ ਉਹ ਤਾਂ ਮਰ ਗਿਆ ਸੀਗਾ ਅਤੇ ਉਹਦੇ ਗਾਹਾਂ ਦੋ ਪੁੱਤਰ ਹੋਏ ਸੀਗੇ।
ਹੂੰ।
ਉਹ ਪੁੱਤਰਾਂ ਨੂੰ ਦੋਨਾਂ ਨੂੰ ਅਮਰ ਸਿੰਘ ਨੇ ਪੈਨਸ਼ਨ ਲਾ ਤੀ।
ਹੂੰ।
ਪੈਨਸ਼ਨ ਨਾਲ ਉਹ ਸਾਰੀ ਉਮਰ ਮੌਜਾਂ ਕਰਦੇ ਰਹੇ ਅਤੇ ਉਹਦਾ ਅਤੇ ਸੈਫਾਬਾਦ 'ਤੇ ਕਬਜ਼ਾ ਹੋ ਗਿਆ।
ਹੂੰ।